ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਇਸ ਵੇਲੇ ਦੀ ਅਜਿਹੀ ਖਬਰ ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ, ਚੰਡੀਗੜ੍ਹ ਦੇ 17 ਸੈਕਟਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਉੱਚੇ ਟਾਵਰ ਤੇ ਮਾਨਸੇ ਤੋਂ ਆਇਆ ਨੌਜਵਾਨ ਸਵੇਰੇ 6 ਵਜੇ ਤੋਂ ਚੜ੍ਹਿਆ ਹੋਇਆ। ਤੁਸੀਂ ਦੇਖੋ ਕਿ ਇਸ ਟਾਵਰ ਦੀ ਉਚਾਈ ਕਿੰਨੀ ਹੈ, ਕਿੰਨੀ ਉਚਾਈ ਤੇ ਇਹ ਨੌਜਵਾਨ ਖੜਾ ਹੈ ਤੇ ਇੱਕ ਜਿੱਦ ਫੜ ਕੇ ਖੜਾ ਹੈ ਕਿ ਜਦ ਤੱਕ ਉਸ ਦਾ ਜਿਹੜਾ ਜ਼ਮੀਨੀ ਵਿਵਾਦ ਹੈ ਉਸ ਵਿੱਚ ਉਸ ਨੂੰ ਇਨਸਾਫ ਨਹੀਂ ਮਿਲਦਾ, ਉਹ ਹੇਠਾਂ ਨਹੀਂ ਆਵੇਗਾ। ਤੁਸੀਂ ਦੇਖੋ ਕਿ ਥੱਲੇ ਕਿੰਨੀ ਲੋਕਾਂ ਦੀ ਭੀੜ ਇਕੱਠੀ ਹੋ ਗਈ ਹੈ, ਭਾਰੀ ਮਾਤਰਾ ਵਿੱਚ police ਫੋਰਸ ਮੌਜੂਦ ਹੈ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲੱਗੀਆਂ ਹੋਈਆਂ ਹਨ, ਲੇਕਿਨ ਇਸ ਨੌਜਵਾਨ ਨੇ ਇਹ ਗੱਲ ਆਖੀ ਹੈ ਕਿ ਜਦ ਤੱਕ ਇਸ ਨੂੰ ਇਨਸਾਫ ਨਹੀਂ ਮਿਲਦਾ ਤਦ ਤੱਕ ਉਹ ਹੇਠਾਂ ਨਹੀਂ ਆਵੇਗਾ। ਤਾਂ ਹੁਣ ਸਵਾਲ ਇਹ ਬਣਦਾ ਹੈ ਕਿ ਜ਼ਮੀਨੀ ਵਿਵਾਦ ਕਰਕੇ ਇਹ ਜਿਹੜਾ ਨੌਜਵਾਨ ਜੇ ਟਾਵਰ ਤੇ ਚੜ੍ਹਿਆ ਤਾਂ ਕੀ ਸੱਚੀ ਉਹ ਇਹਦੀ ਸੁਣਵਾਈ ਨਹੀਂ ਹੋਈ? ਤੇ ਜੇਕਰ ਮਾਮਲਾ ਦਰਜ ਹੈ ਤਾਂ ਫੈਸਲੇ ਤਾਂ ਕੋਰਟ ਵਿੱਚ ਹੁੰਦੇ ਨੇ, ਇਹ ਹੁਣ ਟਾਵਰ ਤੇ ਚੜ੍ਹ ਕੇ ਫੈਸਲੇ ਨਹੀਂ ਹੁੰਦੇ। ਤਾਂ ਇਹ ਨੌਜਵਾਨ ਸਵੇਰੇ 6 ਵਜੇ ਤੋਂ ਟਾਵਰ ਤੇ ਚੜ੍ਹਿਆ ਹੋਇਆ 17 ਸੈਕਟਰ, ਜਿੱਥੇ ਬਹੁਤ ਸਾਰੇ ਲੋਕ ਪਹੁੰਚ ਗਏ ਨੇ, ਬਹੁਤ ਰਸ਼ ਲੱਗ ਗਿਆ ਹੈ, ਬਹੁਤ ਟੀਵੀ ਚੈਨਲਸ ਵੀ ਪਹੁੰਚੇ ਹੋਏ ਆ ਕਵਰੇਜ ਵਾਸਤੇ। ਲੇਕਿਨ ਇਹ ਨੌਜਵਾਨ, ਇਸ ਦਾ ਨਾਮ ਹਾਲੇ ਤੱਕ ਜਿਹੜਾ ਵੈਰੀਫਾਈ ਨਹੀਂ ਹੋਇਆ ਨਾਮ ਕੀ ਹੈ, ਲੇਕਿਨ ਮਾਨਸੇ ਤੋਂ ਆਇਆ, ਇੰਨੀ ਗੱਲ ਕਲੀਅਰ ਹੋ ਗਈ ਹੈ। ਸਵੇਰੇ 6 ਵਜੇ ਦਾ ਇਹ ਜਿਹੜਾ ਟਾਵਰ ਤੇ ਚੜ੍ਹਿਆ ਹੋਇਆ। ਤਾਂ ਤੁਸੀਂ ਦੇਖੋ ਕਿ ਟਾਵਰ ਕਿੰਨਾ ਉੱਚਾ, ਕੈਮਰੇ ਜਿੰਨੇ ਮਰਜ਼ੀ ਜ਼ੂਮ ਕਰ ਲਓ, ਚਿਹਰਾ ਜਿਹੜਾ ਆ ਉਹ ਕਲੀਅਰ ਨਜ਼ਰ ਨਹੀਂ ਆਉਂਦਾ। ਤਾਂ ਨੌਜਵਾਨ ਕਾਫੀ ਉਚਾਈ ਤੇ ਬੈਠਾ ਹੈ, ਕਾਫੀ ਉੱਪਰ ਬੈਠਾ ਹੈ, ਲੇਕਿਨ ਜਿੱਦ ਉਸ ਦੀ ਇਹੀ ਹੈ, ਉਸ ਦਾ ਇਹ ਕਹਿਣਾ ਕਿ ਉਹ ਨਿਰਾਸ਼ ਹੈ ਕਿ ਉਸ ਨੂੰ ਜ਼ਮੀਨੀ ਵਿਵਾਦ ਵਿੱਚ ਸੰਘਰਸ਼ ਤੋਂ ਬਾਅਦ ਵੀ ਇਨਸਾਫ ਨਹੀਂ ਮਿਲਿਆ। police ਪ੍ਰਸ਼ਾਸਨ, ਫਾਇਰ ਬ੍ਰਿਗੇਡ ਦੀ ਟੀਮ ਅਤੇ ਆਮ ਲੋਕ ਵੇਟ ਕਰ ਰਹੇ ਆ ਕਿ ਕਿਸੇ ਤਰੀਕੇ ਉਸ ਨਾਲ ਤਾਲਮੇਲ ਬਣਾਇਆ ਜਾਵੇ ਤੇ ਉਸ ਨੂੰ ਮਨਾ ਕੇ, ਸਮਝਾ ਬੁਝਾ ਕੇ ਹੇਠਾਂ ਲਾਇਆ ਜਾਵੇ ਤਾਂ ਜੋ ਉਸ ਦੀ ਜਾਨ ਬਚ ਸਕੇ, ਕਿਉਂਕਿ ਇੱਥੇ ਇੱਕ ਛੋਟੀ ਜਿਹੀ ਅਣਗਹਿਲੀ, ਇੱਕ ਛੋਟੀ ਜਿਹੀ ਲਾਪਰਵਾਹੀ, ਉਸ ਦੀ ਜਾਨ ਵੀ ਜਾ ਸਕਦੀ ਹੈ। ਲੋਕਾਂ ਦੇ ਮਨ ਵਿੱਚ ਡਰ ਬਣਿਆ ਹੋਇਆ ਕਿ ਜੇ ਕਿਤੇ ਉਸਨੇ ਕੋਈ ਗੁੱਸਾ ਕਰ ਲਿਆ, ਕੋਈ ਲਾਪਰਵਾਹੀ ਕਰ ਲਈ, ਕੋਈ ਅਣਗਹਿਲੀ ਕਰ ਲਈ, ਉੱਤੋਂ ਛਾਲ ਮਾਰ ਦਿੱਤੀ ਤਾਂ ਉਸ ਦੀ ਜਾਨ ਵੀ ਜਾ ਸਕਦੀ ਹੈ। ਤਾਂ ਉਸ ਦੀ ਜਾਨ ਬਚਾਉਣ ਲਈ ਬਹੁਤ ਉਪਰਾਲੇ ਕੀਤੇ ਜਾ ਰਹੇ ਆ, ਉਸ ਨਾਲ ਤਾਲਮੇਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਹਾਲੇ ਤੱਕ ਨੌਜਵਾਨ ਜਿਹੜਾ ਆ ਉਹ ਜਿੱਦ ਤੇ ਅੜਿਆ ਹੋਇਆ।
आए थे यहाँ पर?
8 बजे।
और तो ये लड़का कब से चढ़ा हुआ है यहाँ पे?
पता नहीं।
आपको क्या, जब आप आए थे यहाँ पर police वगैरह थी मौके पे मौजूद? तो उस टाइम मतलब 6 बजे से लगभग चढ़ा होगा ये वो क्या?
अब पता नहीं सर।
तो आपने police को इन्फॉर्म किया था?
मेरे को पता नहीं चला तो क्या करेंगे।
अच्छा, खुद ही फ़ोन किया था इसने, हाँ? कुछ बोल रहा था उस टाइम, कुछ बोल रहा था, माइक लेके चढ़ा हुआ है ये ऊपर। अच्छा, 8 बजे आप आ जाते हो यहाँ पे?
मैं कोशिश करूंगा बराड़ साहब के माध्यम से सीएम साहब से भी बात कराऊंगा आपकी, और आप नीचे आ जाओ प्लीज।
एक तो आप मुझसे बड़े हो और ऊपर से आप अफसर हो, आप रिक्वेस्ट में मुझे ऑर्डर दे सकते हो, आपका ऑर्डर भी मानने के लिए तैयार हूँ।
नहीं, ऑर्डर नहीं मैं दे रहा हूँ, आप भाई हैं हमारे छोटे भाई, मैं आपकी ज़िंदगी के साथ कोई, हाँ बात सुनो।
लेकिन पहले मुझे सर, मुझे मेरा सच हक और इंसाफ चाहिए तो चाहिए, सच हक इंसाफ या बराबर में मौत।
यहाँ मेरी बात सुनो एक मिनट, मैं आपको रिक्वेस्ट कर रहा हूँ। यहाँ सीएम रेजिडेंस की टीम भी आ गई है, मैंने बुलाया है यहाँ पे, वो भी डीएसपी साहब उनके आ रखे हैं। आप उससे पूरी बात हम नीचे ही सुन पाएंगे, ऊपर तो पहले तो आप नीचे आ जाओ, यही मेरी बेनती है। मैं माध्यम जो मीडिया साहिबान है इन्होंने भी आपको यही बोल रहे हैं, नीचे आ जाओ, पूरी बात सुनेंगे और मैं लेके खुद मैं लेके जाऊंगा आपको सीएम रेजिडेंस। ओवर।
ਤੇ ਕੀ ਗੱਲਬਾਤ ਹੋਈ ਹੈ ਜੀ ਤੁਹਾਡੀ ਇਹਦੇ ਨਾਲ?
कुछ बातचीत हुई आपकी?
ਅੱਜ ਸਵੇਰੇ ਸਾਨੂੰ ਮੈਸੇਜ ਆਇਆ ਸੀ ਕਰੀਬ 8:30 8:45 ਵਜੇ
हिंदी हिंदी।
ਹੂੰ।
कि टावर ये डिस्ट्रिक्ट कोर्ट है जो सेक्टर 17 का, उसके सामने टावर है, टावर पे एक लड़का चढ़ गया। तो हम इमीडिएटली मेरा एसएचओ और मैं यहाँ पे पहुँचा हूँ। पहुँच के हमने पता किया, ये विक्रम नाम का लड़का है जो बेसिकली जींद का रहने वाला है और ये पंजाब में भी मानसा ज़िले में रहा है, वहाँ पे सरदूलगढ़ में।
जी। हम्म।
और इसने यही बताया कि मेरा कोई प्रॉपर्टी का मामला चल रहा है, मैंने कोई पेमेंट की थी प्रॉपर्टी के लिए, मेरे नाम नहीं हुई वो, उसके लिए मैंने थाने में भी कंप्लेंट की थी और मैं यहाँ भी मिलने आया था।
हम्म। हम्म।
अभी पूरी बात नहीं इसकी ये बता रहा है, यही कह रहा है मैंने रिक्वेस्ट किया नीचे आ जाओ, मैं आपको जो भी आपका होगा जिसको मिलना चाहेंगे सीएम रेजिडेंस पे मैंने बात किया उसके हिसाब से,
ਇਹ ਨੇ ਤੁਹਾਡੇ।
हम्म।
उन्होंने भी आश्वासन दिया कि यहाँ पे ले आओ उसको, मैं बात सारी बात कर लूँगा।
ये किससे मिलने की बात कर रहे हैं, किससे मिलने
डीएसपी साहब, आपकी कोई बात हुई है इससे विक्रम से
हाँ हाँ, मेरी
की बात?
आपकी कोई बातचीत हुई है अभी?
बात हुई है, मैंने इसको समझाया है अभी नीचे आ जाओ, ऐसे आपकी ज़िंदगी को भी खतरा है।
हाँ जी।
तो यही कह रहा था कि जी मेरे को बात करवा दो आप, वो एसपी साहब या सीएम साहब के साथ मिलवा दो। तो मैं वहाँ पे अभी जाके आया हूँ, उन्होंने यही अभी दोबारा बात करूँगा मैं इससे और यही रिक्वेस्ट करूँगा वो भी यहाँ पे हमारे पास ले आओ और हम इसकी सारी बात सुन के इसकी कार्रवाई करते हैं।
ਠੀਕ ਹੈ।